ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਪੰਜਾਬ ਦੇ 6 ਕਨਸਟੀਟਿਊਸ਼ਨ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਟੀਚਰਾਂ ਅਤੇ ਹੋਰ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਮੁੜ ਖਦਸ਼ਾ ਕਿ ਜਿਹੜੇ 6 ਇਹਨਾਂ ਕਾਲਜਾਂ ਦੇ ਵਿੱਚ ਕਰੀਬ 83 ਸਹਾਇਕ ਪ੍ਰੋਫੈਸਰ ਰੱਖਣੇ ਨੇ, ਉਹਨਾਂ ਦੇ ਵਿੱਚ ਮੁੜ ਤੋਂ ਗੈਰ ਪੰਜਾਬੀ ਲੋਕਾਂ ਦਾ ਦਬਦਬਾ ਹੋ ਸਕਦਾ। ਪੰਜਾਬ ਦੇ ਵਿੱਚ ਕਾਲਜ ਆ, ਪੰਜਾਬ ਸਰਕਾਰ ਹੀ ਕਾਲਜ ਚਲਾਉਣ ਵਾਸਤੇ ਬਜਟ ਦਿੰਦੀ ਆ, ਪਰ ਟੀਚਰ ਰੱਖਣੇ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੇ, ਜਿਸ ਨੇ ਕੋਈ ਵੀ ਲਿਖਤੀ ਜਾਂ ਪੰਜਾਬੀ ਭਾਸ਼ਾ ਲਾਜ਼ਮੀ ਕਰਾਰ ਨਹੀਂ ਦਿੱਤੀ, ਜਿਸ ਕਰਕੇ ਪੰਜਾਬ ਦੇ ਵਿਦਿਆਰਥੀਆਂ ਨੂੰ, ਪੰਜਾਬ ਦੇ ਸਿੱਖਿਆਰਥੀਆਂ ਨੂੰ, ਪੰਜਾਬ ਦੇ ਬੇਰੁਜ਼ਗਾਰਾਂ ਨੂੰ ਖਦਸ਼ਾ ਕਿ ਮੁੜ ਤੋਂ ਇਹਨਾਂ 6 ਕਾਲਜਾਂ ਦੇ ਵਿੱਚ ਵੀ ਗੈਰ ਪੰਜਾਬੀਆਂ ਨੂੰ ਪਹਿਲ ਦੇਣ ਦਾ ਇੱਕ ਜਰੀਆ ਬਣਾਇਆ ਗਿਆ। ਜਿੱਥੇ ਇਹਨਾਂ ਟੀਚਰਾਂ ਦਾ ਜਾਂ ਹੋਰ ਬੇਰੁਜ਼ਗਾਰਾਂ ਦੇ ਖਦਸ਼ੇ ਨੇ, ਉਹਨਾਂ ਖਦਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ, ਖਾਸ ਕਰਕੇ ਪੰਜਾਬ ਸਰਕਾਰ ਦੇ ਉਚੇਰੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਸਮੁੱਚੀ ਪੰਜਾਬ ਸਰਕਾਰ ਚੁੱਪ ਆ। ਉਧਰ ਜਿਨ੍ਹਾਂ ਟੀਚਰਾਂ ਨੂੰ ਜਾਂ ਬੇਰੁਜ਼ਗਾਰਾਂ ਨੂੰ ਖਦਸ਼ਾ ਕਿ ਇਹਨਾਂ 6 ਕਾਲਜਾਂ ਦੇ ਵਿੱਚ ਮੁੜ ਤੋਂ ਗੈਰ ਪੰਜਾਬੀ ਰੱਖੇ ਜਾ ਸਕਦੇ ਨੇ, ਜਿਹੜਾ ਜਰੀਆ ਬਣਾਇਆ ਗਿਆ, ਉਹਨਾਂ ਨੇ ਓਪੋਜੀਸ਼ਨ ਪਾਰਟੀ ਦੇ ਲੀਡਰਾਂ ਤੇ ਵੀ ਗੱਲ ਕੀਤੀ ਹੈ, ਲੀਡਰਾਂ ਦੇ ਨਾਲ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣ ਜਾਂ ਫਿਰ ਕਾਂਗਰਸ ਪਾਰਟੀ ਦੇ ਲੀਡਰ, ਲੇਕਿਨ ਭਰੋਸਾ ਹੀ ਆ। ਜਿੱਥੇ ਪੰਜਾਬ ਸਰਕਾਰ ਨੇ ਕੋਈ ਭਰੋਸਾ ਨਹੀਂ ਦਿੱਤਾ, ਉੱਥੇ ਇਹਨਾਂ ਬੇਰੁਜ਼ਗਾਰ ਟੀਚਰਾਂ ਨੇ ਜਾਂ ਜਿਹੜੇ ਇਹਨਾਂ ਕਾਲਜਾਂ ਵਿੱਚ ਪੜ੍ਹਾ ਰਹੇ ਟੀਚਰਾਂ ਨੇ ਆਮ ਆਦਮੀ ਪਾਰਟੀ ਨੂੰ ਉਹ ਵੀ ਵਾਅਦਾ ਚੇਤੇ ਕਰਵਾਇਆ, ਜਦੋਂ ਆਮ ਆਦਮੀ ਪਾਰਟੀ ਸੂਬੇ ਦੇ ਵਿੱਚ ਵਿਰੋਧੀ ਧਿਰ ਦੀ ਨੇਤਾ ਪਾਰਟੀ ਸੀ, ਉਦੋਂ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਬਣੂਗੀ, ਇਹਨਾਂ 6 ਕਾਲਜਾਂ ਨੂੰ ਪੰਜਾਬ ਦੇ ਨਾਲ ਜਾਂ ਪੰਜਾਬ ਦੇ ਕਾਲਜਾਂ ਦੇ ਨਾਲ ਪੰਜਾਬ ਦੀਆਂ ਜਿਹੜੀਆਂ ਯੂਨੀਵਰਸਿਟੀਆਂ, ਚਾਹੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਵੇ ਜਾਂ ਫਿਰ ਪੰਜਾਬੀ ਯੂਨੀਵਰਸਿਟੀ ਪਟਿਆਲਾ, ਉਹਦੇ 'ਚ ਮਰਜ ਕੀਤਾ ਜਾਊਗਾ। ਲੇਕਿਨ 3 ਸਾਲ ਤੋਂ ਜ਼ਿਆਦਾ ਸਮਾਂ ਹੋ ਚੁੱਕਾ, ਪੰਜਾਬ ਸਰਕਾਰ ਆਪਣੇ ਵਾਅਦੇ ਤੇ ਖਾਮੋਸ਼ ਆ। ਪੂਰੀ ਖਬਰ ਹੈ, ਜਿਹੜਾ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈਗਾ ਕਿ ਪੰਜਾਬ ਦੀ ਉਚੇਰੀ ਸਿੱਖਿਆ ਤੇ ਵੀ ਗੈਰ ਪੰਜਾਬੀਆਂ ਦਾ ਕਬਜ਼ਾ ਹੋ ਸਕਦਾ। ਇੱਕ ਚਿੱਠੀ ਲਿਖੀ ਗਈ ਹੈ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਇਸ ਵਿੱਚ ਕਿਹਾ ਗਿਆ ਕਿ ਕੋਈ ਸ਼ੱਕ ਨਹੀਂ ਹੈ ਕਿ ਜਦੋਂ ਤੋਂ ਪੰਜਾਬ ਵਿੱਚੋਂ ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਵੱਖ ਹੋਏ ਨੇ, ਉਸ ਸਮੇਂ ਤੋਂ ਹੀ ਦਿਨ ਬਦਿਨ ਕੋਈ ਨਾ ਕੋਈ ਪੰਜਾਬ ਪ੍ਰਤੀ ਗਹਿਰੀ ਸਾਜ਼ਿਸ਼ ਘੜੀ ਜਾ ਰਹੀ ਹੈ, ਜਿਸ ਨਾਲ ਪੰਜਾਬ ਦੇ ਵਿੱਚ ਪੰਜਾਬ ਦੇ ਹੱਕ ਹੀ ਖੋਹੇ ਜਾ ਰਹੇ ਨੇ ਜਾਂ ਡਾਕੇ ਮਾਰੇ ਜਾਣੇ। ਭਾਖੜਾ ਬਿਆਸ ਪ੍ਰਬੰਧਨ ਬੋਰਡ ਤੋਂ ਬਾਅਦ ਫਿਰ ਇੱਕ ਖਦਸ਼ਾ ਇਹ ਸਾਹਮਣੇ ਆਇਆ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ 6 ਕਨਸਟੀਟਿਊਟ ਕਾਲਜਾਂ ਉੱਤੇ ਇੱਕ ਹੋਰ ਕੈੜੀ ਨਜ਼ਰ ਰੱਖੀ ਜਾ ਰਹੀ ਹੈ। ਇਹਨਾਂ 6 ਕਾਲਜਾਂ ਦਾ ਨਿਰਮਾਣ ਯੂਪੀਏ ਸਰਕਾਰ ਵੇਲੇ ਡਾਕਟਰ ਮਨਮੋਹਨ ਸਿੰਘ ਦੀ ਜਦੋਂ ਸਰਕਾਰ ਸੀ, ਉਸ ਸਮੇਂ ਦਿਹਾਤੀ ਅਤੇ ਪੇਂਡੂ ਖੇਤਰਾਂ ਵਿੱਚ, ਜਿਨ੍ਹਾਂ ਵਿੱਚ ਜ਼ਿਆਦਾਤਰ ਗਰੀਬ ਤਬਕੇ ਦੇ ਲੋਕ ਸੀ, ਉਹਨਾਂ ਦੇ ਬੱਚਿਆਂ ਨੂੰ ਸਿੱਖਿਆ ਉਦੇਸ਼ ਦੇ ਨਾਲ ਹੀ ਇਹ ਜਿਹੜਾ ਵਾ 6 ਕਾਲਜ ਸ਼ੁਰੂ ਕੀਤੇ ਗਏ। ਉਸ ਸਮੇਂ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਸੀ ਤੇ ਉਸ ਸਮੇਂ ਦੀ ਪੰਜਾਬ ਸਰਕਾਰ ਤੇ ਪੰਜਾਬ ਦੇ ਲੋਕਾਂ ਨੇ ਵੀ ਇਸ ਵਿੱਚ ਬਹੁਤ ਰੁਚੀ ਦਿਖਾਈ ਸੀ, ਜਿਸ ਦੀ ਉਦਾਹਰਨ ਇਹ ਹੈ ਕਿ ਪੰਜਾਬ ਦੇ ਪਿੰਡਾਂ ਨੇ ਆਪਣੀ ਪੰਚਾਇਤੀ ਜ਼ਮੀਨ ਇਹਨਾਂ ਕਾਲਜਾਂ ਦੇ ਨਿਰਮਾਣ ਲਈ ਦਿੱਤੀ ਸੀ ਅਤੇ ਪੰਜਾਬ ਸਰਕਾਰ ਦੇ ਫੰਡਾਂ ਦੀ ਵਰਤੋਂ ਨਾਲ ਹੀ ਇਹਨਾਂ ਕਾਲਜਾਂ ਦੀਆਂ ਇਮਾਰਤਾਂ ਖੜ੍ਹੀਆਂ ਹੋਈਆਂ। ਜਦੋਂ ਇਹ ਕਾਲਜ ਤਿਆਰ ਹੋ ਗਏ ਤਾਂ ਪੰਜਾਬ ਸਰਕਾਰ ਨੇ ਕੁਝ ਸਮੇਂ ਲਈ ਇਹ ਕਾਲਜ ਚਲਾਉਣ ਲਈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਦੇ ਦਿੱਤੇ ਸਨ। ਫਿਰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਨੂੰ ਪੰਜਾਬ ਸਰਕਾਰ ਦੇ ਸਿਸਟਮ ਅੰਦਰ ਲੈ ਆਉਣ ਲਈ ਵਾਅਦੇ ਕੀਤੇ ਨੇ, ਪਰ ਕਿਸੇ ਨੇ ਵੀ ਵਾਅਦਾ ਪੂਰਾ ਨਹੀਂ ਕੀਤਾ। ਇੱਥੋਂ ਤੱਕ ਕਿ ਜਦੋਂ ਵਿਰੋਧੀ ਧਿਰ ਪਾਰਟੀ ਆਮ ਆਦਮੀ ਪਾਰਟੀ ਸੀ ਤਾਂ ਉਹਨਾਂ ਨੇ ਵੀ 2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਪਣੇ ਮੈਨੀਫੈਸਟੋ ਵਿੱਚ ਵਿਸ਼ੇਸ਼ ਤੌਰ ਤੇ ਇਹਨਾਂ ਕਾਲਜਾਂ ਨੂੰ ਪੰਜਾਬ ਸਰਕਾਰ ਦੇ ਅੰਦਰ ਮਰਜ ਕਰਨ ਦਾ ਜ਼ਿਕਰ ਕੀਤਾ ਸੀ। ਪਰ ਇਹਨਾਂ ਟੀਚਰਾਂ ਦਾ, ਜਿਹੜੇ ਇਹਨਾਂ ਕਾਲਜਾਂ ਵਿੱਚ ਟੀਚਰ ਪੜ੍ਹਾ ਰਹੇ ਨੇ ਜਾਂ ਹੋਰਾਂ ਲੋਕਾਂ ਦਾ ਕਹਿਣਾ ਕਿ ਅਫਸੋਸ ਹੈ ਕਿ 3 ਸਾਲ ਦੀ ਸਰਕਾਰ ਹੋ ਚੁੱਕੀ ਹੈ, ਪਰ ਪੰਜਾਬ ਸਰਕਾਰ ਨੇ ਕੋਈ ਵੀ ਆਪਣੇ ਵਾਅਦੇ ਵੱਲ ਧਿਆਨ ਨਹੀਂ ਦਿੱਤਾ। ਹੁਣ ਇਸ ਦਾ ਫਾਇਦਾ ਉਠਾਉਂਦੇ ਹੋਏ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੇ ਇਹਨਾਂ ਕਾਲਜਾਂ ਵਿੱਚ ਲੰਮੇ ਸਾਲਾਂ ਤੋਂ ਕੰਮ ਕਰ ਰਹੇ ਯੋਗ ਸਟਾਫ, ਜਿਨ੍ਹਾਂ ਯੋਗ ਸਟਾਫ ਦੇ ਵਿੱਚ ਨੈਟ ਜਾਂ PhD ਪਾਸ ਟੀਚਰ ਨੇ, ਪੰਜਾਬ ਦੇ ਸਟਾਫ ਨੂੰ ਇਹ ਖਦਸ਼ਾ ਕਿ ਬਾਹਰ ਕੱਢਣ ਦਾ ਰਸਤਾ ਚੁਣਿਆ ਗਿਆ ਹੈ। ਇਹਨਾਂ ਕਾਲਜਾਂ ਵਿੱਚ ਇਸ ਤਰ੍ਹਾਂ ਅਸਾਮੀਆਂ ਕੱਢੀਆਂ ਗਈਆਂ ਜਿਸ ਵਿੱਚ ਪੰਜਾਬੀ ਭਾਸ਼ਾ ਲਾਜ਼ਮੀ ਨਹੀਂ ਹੈ ਅਤੇ ਕੋਈ ਵੀ ਪੰਜਾਬ ਲਈ ਵਿਸ਼ੇਸ਼ ਕੋਟਾ ਹੀ ਨਹੀਂ ਰੱਖਿਆ ਗਿਆ। ਸਗੋਂ ਇਹ ਵੀ ਖਦਸ਼ਾ ਜ਼ਾਹਰ ਕੀਤਾ ਗਿਆ ਕਿ ਇੱਕ ਸਾਜ਼ਿਸ਼ ਦੇ ਤਹਿਤ ਆਪਣਾ ਰਸਤਾ ਸਾਫ਼ ਕਰਨ ਲਈ ਸਿਰਫ 100 ਨੰਬਰ ਦੀ ਇੰਟਰਵਿਊ ਹੀ ਰੱਖੀ ਗਈ ਹੈ, ਜਿਸ ਵਿੱਚ ਕਿਸੇ ਸਟੇਟ ਤੋਂ ਆਪਣੀ ਮਨਪਸੰਦ ਦੇ ਉਮੀਦਵਾਰਾਂ ਨੂੰ ਭਰਤੀ ਕੀਤਾ ਜਾ ਸਕਦਾ। ਇਹਨਾਂ ਲੋਕਾਂ ਦੀ ਸਵਾਰਥੀ ਭਾਵਨਾ ਸਪਸ਼ਟ ਨਜ਼ਰ ਆ ਰਹੀ ਹੈ, ਕਿਉਂਕਿ ਇਹ ਸਾਰੇ ਕਾਲਜ ਪੰਜਾਬ ਦੇ ਪੇਂਡੂ ਖੇਤਰਾਂ ਵਿੱਚ ਹੋਣ ਕਰਕੇ ਉਸ ਸਮੇਂ ਬਹੁਤ ਸਾਰੀਆਂ ਸਹੂਲਤਾਂ ਤੋਂ ਸੱਖਣੇ ਸਨ। ਸ਼ੁਰੂਆਤੀ ਦੌਰ ਵਿੱਚ ਬਹੁਤ ਸਾਰਾ ਸਟਾਫ ਆਇਆ, ਪਰ ਜ਼ਿਆਦਾ ਕਠਿਨਾਈਆਂ ਕਰਕੇ ਬਹੁਤ ਸਾਰਾ ਸਟਾਫ ਛੱਡ ਵੀ ਗਿਆ। ਜੋ ਸਟਾਫ ਰਹਿ ਗਿਆ, ਉਹਨਾਂ ਸਾਰਿਆਂ ਨੇ ਮਿਹਨਤ ਕਰਕੇ ਇਹਨਾਂ ਕਾਲਜਾਂ ਦੇ ਵਿੱਚ ਵਿਦਿਆਰਥੀਆਂ ਦੀ ਐਡਮਿਸ਼ਨ ਨੂੰ ਲੈ ਕੇ ਵੀ ਵੱਡੇ ਪੱਧਰ ਤੇ ਮਿਹਨਤ ਕੀਤੀ ਤੇ ਇਸ ਸਮੇਂ ਕਰੀਬ 3000 ਤੋਂ ਵੱਧ ਇਹਨਾਂ 6 ਕਾਲਜਾਂ ਵਿੱਚ ਵਿਦਿਆਰਥੀ ਪੜ੍ਹਦੇ ਨੇ। ਹੁਣ ਬਹੁਤਾ ਜਿਹੜਾ ਕਾਲਜ ਸਟਾਫ ਆ, ਉਹ 35 ਸਾਲ ਤੋਂ ਉਮਰ ਹੋ ਚੁੱਕਿਆ, ਲੇਕਿਨ ਹੁਣ ਜਿਹੜੇ ਪੰਜਾਬ ਯੂਨੀਵਰਸਿਟੀ ਵੱਲੋਂ ਕਰੀਬ 83 ਜਿਹੜੇ ਟੀਚਰ ਭਰਤੀ ਕਰਨ ਦੇ, ਸਹਾਇਕ ਪ੍ਰੋਫੈਸਰ ਭਰਤੀ ਕਰਨ ਦੀ ਗੱਲ ਕੀਤੀ ਗਈ ਹੈ, ਇਸ਼ਤਿਹਾਰ ਕੱਢੇ ਗਏ ਨੇ, ਉਹਦੇ 'ਚ ਬਹੁਤ ਸਾਰੇ ਇਹਨਾਂ ਕਾਲਜਾਂ ਵਿੱਚ ਪੜ੍ਹਾਉਣ ਵਾਲੇ ਟੀਚਰਾਂ ਨੂੰ ਖਦਸ਼ਾ ਹੈ ਕਿ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਊਗਾ, ਕਿਉਂਕਿ 100 ਨੰਬਰ ਦੀ ਇੰਟਰਵਿਊ ਰੱਖੀ ਗਈ ਹੈ।
ਹਾਲਾਂਕਿ ਪੰਜਾਬ ਸਰਕਾਰ ਫੰਡਿੰਗ ਦਿੰਦੀ ਹੈ, ਪੰਜਾਬ ਸਰਕਾਰ ਦਾ ਬਜਟ ਆ, ਲੇਕਿਨ ਪੰਜਾਬ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਵੀ ਪਾਸ ਕੀਤਾ ਹੈ ਕਿ ਜਿਹੜੀ ਵੀ ਭਰਤੀ ਹੋਏਗੀ, ਉਸ ਭਰਤੀ ਵਾਸਤੇ ਪੰਜਾਬੀ ਭਾਸ਼ਾ ਦਾ ਟੈਸਟ ਲਾਜ਼ਮੀ ਹੈ। ਜੋ ਪੰਜਾਬੀ ਭਾਸ਼ਾ ਦਾ ਟੈਸਟ ਪਾਸ ਕਰੇਗਾ, ਉਹ ਹੀ ਭਰਤੀ ਹੋਏਗਾ। ਲੇਕਿਨ ਇਹਦੇ ਵਾਸਤੇ ਕੋਈ ਭਰਤੀ ਪ੍ਰਕਿਰਿਆ ਵਾਸਤੇ ਪੰਜਾਬੀ ਭਾਸ਼ਾ ਨੂੰ ਲੈ ਕੇ ਕੋਈ ਲਾਜ਼ਮੀ ਟੈਸਟ ਨਹੀਂ ਰੱਖਿਆ ਗਿਆ, ਸਿਰਫ 100 ਨੰਬਰ ਦੀ ਇੰਟਰਵਿਊ ਰੱਖੀ ਗਈ ਹੈ। ਇਸ ਸਮੇਂ ਇਹਨਾਂ 6 ਕਾਲਜਾਂ ਵਿੱਚ ਵਿਦਿਆਰਥੀਆਂ ਦੀ ਗਿਣਤੀ ਲਗਭਗ 3000 ਦੱਸੀ ਗਈ ਹੈ, ਜਿਨ੍ਹਾਂ ਵਿੱਚੋਂ 95% ਪੇਂਡੂ ਖੇਤਰ ਦੇ ਨਾਲ ਸੰਬੰਧਿਤ ਰੱਖਣ ਵਾਲੇ ਵਿਦਿਆਰਥੀ ਇਹਨਾਂ ਕਾਲਜਾਂ ਵਿੱਚ ਪੜ੍ਹਾਈ ਕਰ ਰਹੇ ਨੇ। ਫਿਲਹਾਲ ਇਹਨਾਂ ਕਾਲਜਾਂ ਵਿੱਚ ਟੀਚਰਾਂ ਦੀ ਗਿਣਤੀ 110 ਹੈ। ਜ਼ਿਆਦਾਤਰ ਟੀਚਰ ਉਹੀ ਨੇ ਜਿਹੜੇ 2010, 2011 ਵਾਲੇ ਸੈਸ਼ਨ ਤੋਂ ਪੜ੍ਹਾ ਰਹੇ ਨੇ ਤੇ UGC ਦੀਆਂ ਯੋਗਤਾਵਾਂ ਨੂੰ ਜਾਂ ਸ਼ਰਤਾਂ ਨੂੰ ਪੂਰੀਆਂ ਕਰਦੇ ਨੇ। ਇਹਨਾਂ ਵਿੱਚੋਂ ਬਹੁਤ ਸਾਰਾ ਸਟਾਫ ਜਿਨ੍ਹਾਂ ਦੀ ਉਮਰ 37 ਸਾਲ ਟੱਪ ਚੁੱਕੀ ਹੈ ਔਰ 2010, 2011 ਵਿੱਚ ਹੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਇਹ ਜਿਹੜੇ ਕਾਲਜ ਸ਼ੁਰੂ ਕੀਤੇ ਗਏ। ਹੁਣ ਪੰਜਾਬ ਯੂਨੀਵਰਸਿਟੀ ਵੱਲੋਂ 83 ਸਹਾਇਕ ਪ੍ਰੋਫੈਸਰ ਭਰਤੀ ਕਰਨੇ ਨੇ। ਇਹਨਾਂ ਕਾਲਜਾਂ ਵਿੱਚ ਚਾਰ ਤਰ੍ਹਾਂ ਦੇ ਕੋਰਸ ਨੇ, BA, BCA, BCom ਅਤੇ PGDCA। ਇਹ ਜਿਹੜੇ ਇੱਥੇ ਇਹਨਾਂ ਕੋਰਸਾਂ ਦੀ ਜਿਹੜੀ ਵਿਦਿਆਰਥੀ ਪੜ੍ਹਾਈ ਕਰ ਰਹੇ ਨੇ। BA ਦੇ ਲਗਭਗ ਸਾਰੇ ਜਿਹੜੇ ਸਬਜੈਕਟ ਨੇ ਪੜ੍ਹਾਏ ਜਾਂਦੇ ਨੇ। ਇਹਨਾਂ ਕਾਲਜਾਂ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਕੋਈ ਵੀ ਰੈਗੂਲਰ ਹੁਣ ਤੱਕ ਟੀਚਰ ਨਹੀਂ ਹੈ, ਸਿਰਫ ਪ੍ਰਿੰਸੀਪਲ ਹੀ ਰੈਗੂਲਰ। ਤੇ ਹੁਣ ਜਿਹੜੇ 83 ਸਹਾਇਕ ਪ੍ਰੋਫੈਸਰ ਭਰਤੀ ਕਰਨੇ, ਉਹ ਸਾਰੇ ਰੈਗੂਲਰ ਬੇਸਿਸ ਦੇ ਹੋਣਗੇ। ਨਵੀਂ ਭਰਤੀ ਰੈਗੂਲਰ ਹੈ, ਪਰ ਉਸ ਵਿੱਚ ਪੰਜਾਬੀ ਭਾਸ਼ਾ ਲਾਜ਼ਮੀ ਨਹੀਂ ਹੈ। ਸਿਰਫ 100 ਨੰਬਰ ਦੀ ਇੰਟਰਵਿਊ ਰੱਖੀ ਗਈ ਹੈ। ਤੇ ਇਹ ਇਹਨਾਂ ਟੀਚਰਾਂ ਦਾ ਜਾਂ ਬਾਕੀ ਜਿਹਨਾਂ ਲੋਕਾਂ ਨੇ ਅਪਲਾਈ ਕਰ ਰਹੇ ਨੇ, ਉਹਨਾਂ ਦਾ ਖਦਸ਼ਾ ਕਿ ਇਹਦੇ ਵਿੱਚ ਗੈਰ ਪੰਜਾਬੀਆਂ ਨੂੰ ਰੱਖਣ ਵਾਸਤੇ ਹੀ ਇਹ 100 ਨੰਬਰ ਦੀ ਇੰਟਰਵਿਊ ਰੱਖੀ ਗਈ ਹੈ ਤੇ ਨਾ ਹੀ ਪੰਜਾਬੀ ਭਾਸ਼ਾ ਦਾ ਲਾਜ਼ਮੀ ਟੈਸਟ ਰੱਖਿਆ ਗਿਆ। ਜਿਹੜੇ 83 assistant professor ਰੱਖਣੇ, ਉਹਨਾਂ ਵਿੱਚ ਕਮਰਸ ਦੇ 12, ਕੰਪਿਊਟਰ ਸਾਇੰਸ ਦੇ 10, ਇਕਨੋਮਿਕਸ ਦੇ 4, ਇੰਗਲਿਸ਼ ਦੇ 14, ਹਿੰਦੀ ਦੇ 4, ਹਿਸਟਰੀ ਦੇ 6, ਮੈਥਾਮੈਟਿਕਸ ਦੇ 4, ਫਿਜ਼ੀਕਲ ਐਜੂਕੇਸ਼ਨ ਦੇ 6, ਪੋਲੀਟੀਕਲ ਸਾਇੰਸ ਦੇ 5, ਪੰਜਾਬੀ ਦੇ 14 ਅਤੇ ਸੋਸ਼ੀਓਲੋਜੀ ਦੇ 4 ਜਿਹੜੇ ਨੇ ਸਹਾਇਕ ਪ੍ਰੋਫੈਸਰ ਭਰਤੀ ਕਰਨੇ ਨੇ। ਹੁਣ ਕਈ ਟੀਚਰਾਂ ਤੇ ਕਈ ਬੇਰੁਜ਼ਗਾਰ ਸਿੱਖਿਆਰਥੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੀ ਚਿੱਠੀ ਲਿਖੀ ਸੀ, ਜਿਨ੍ਹਾਂ ਨੇ ਬਾਅਦ 'ਚ ਇੱਕ ਟਵੀਟ ਵੀ ਕੀਤਾ ਔਰ ਟਵੀਟ ਦੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਇਹ ਵੀ ਕਿਹਾ ਸੀ ਕਿ ਇਹਨਾਂ ਵਿਦਿਆਰਥੀਆਂ ਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਜਿਹਦੇ 'ਚ ਲਿਖਿਆ ਗਿਆ ਕਿ ਪੰਜਾਬ ਯੂਨੀਵਰਸਿਟੀ ਦੇ ਸੰਗਠਿਤ ਕਾਲਜਾਂ ਵਿੱਚ ਨਵੀਆਂ ਅਧਿਆਪਕ ਭਰਤੀਆਂ ਸੰਬੰਧੀ ਪੰਜਾਬ ਦੇ ਨਿਵਾਸੀਆਂ ਨੂੰ ਹਟਾ ਕੇ ਬਾਹਰਲੇ ਲੋਕਾਂ ਨੂੰ ਮੌਕਾ ਦੇਣ ਵਿਰੁੱਧ ਅਰਜ਼ੀ। ਉਹ ਲਿਖਦੇ ਨੇ ਕਿ ਅਸੀਂ ਹੇਠ ਲਿਖੇ ਜਿਹੜੇ ਵਿਦਿਆਰਥੀ ਟੀਚਰ ਆ, ਜੋ ਇਸ ਵੇਲੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ 6 ਕੌਂਸਟੀਟਿਊ ਕਾਲਜਾਂ ਵਿੱਚ ਸਹਾਇਕ ਅਧਿਆਪਕਾਂ ਵਜੋਂ ਸੇਵਾ ਨਿਭਾ ਰਹੇ ਹਨ ਅਤੇ ਆਪਣੇ ਹੱਕਾਂ ਦੀ ਰੱਖਿਆ ਲਈ ਅਰਜ਼ੀ ਤੁਹਾਡੇ ਕੋਲ ਪੇਸ਼ ਕਰ ਰਹੇ ਹਾਂ। ਇਹ ਕਾਲਜ 2010 2011 ਵਿੱਚ ਪੰਜਾਬ ਸਰਕਾਰ ਵੱਲੋਂ ਉਸ ਵੇਲੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਹੇਠ ਵਾਲੀ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਸਨ, ਤਾਂ ਜੋ ਪੰਜਾਬ ਦੇ ਪਿੰਡਾਂ ਤੇ ਪਛੜਿਆਂ ਇਲਾਕਿਆਂ ਵਿੱਚ ਵਿਦਿਆਰਥੀਆਂ ਨੂੰ ਉੱਚ ਸਿੱਖਿਆ ਮਿਲ ਸਕੇ। ਇਹਨਾਂ ਕਾਲਜਾਂ ਵਿੱਚ ਲਗਭਗ 110 ਅਧਿਆਪਕ ਕੰਮ ਕਰ ਰਹੇ ਨੇ। ਸਾਨੂੰ ਯੂਨੀਵਰਸਿਟੀ ਦੇ ਨਿਯਮਾਂ ਅਨੁਸਾਰ ਮਿਹਨਤ ਅਤੇ ਯੋਗਤਾ ਦੇ ਆਧਾਰ ਉੱਤੇ ਹੀ ਨਿਯੁਕਤ ਕੀਤਾ ਗਿਆ ਸੀ। ਅਸੀਂ ਸਾਰੇ ਪੰਜਾਬ ਦੇ ਨਿਵਾਸੀ ਹਾਂ ਅਤੇ ਇਹਨਾਂ ਪਿੰਡਾਂ ਦੀ ਭਾਸ਼ਾ, ਰਹਿਣੀ ਸਹਿਣੀ ਅਤੇ ਸਮਾਜਿਕ ਮਾਹੌਲ ਨਾਲ ਠੀਕ ਠਾਕ ਜਾਣੂ ਹਾਂ। ਇਸ ਦੇ ਬਾਵਜੂਦ ਅਜੇ ਤੱਕ ਸਾਡੀਆਂ ਨੌਕਰੀਆਂ ਪੱਕੀਆਂ ਨਹੀਂ ਕੀਤੀਆਂ ਗਈਆਂ। ਹਾਲ ਵਿੱਚ ਹੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਨਵੀਆਂ ਅਧਿਆਪਕ ਭਰਤੀਆਂ ਲਈ ਜੋ ਇਸ਼ਤਿਹਾਰ ਜਾਰੀ ਕੀਤਾ ਗਿਆ, ਉਹ ਸਾਨੂੰ ਬਾਹਰ ਕੱਢਣ ਵਾਲਾ ਤੇ ਸੂਬੇ ਦੇ ਹੱਕਾਂ ਤੇ ਲੰਘਣ ਵਾਲਾ ਲੱਗ ਰਿਹਾ। ਇਸ਼ਤਿਹਾਰ ਵਿੱਚ ਨਾ ਤਾਂ ਪੰਜਾਬੀ ਭਾਸ਼ਾ ਦੀ ਲੋੜ ਰੱਖੀ ਗਈ ਹੈ ਤੇ ਨਾ ਹੀ ਮੌਜੂਦਾ ਅਧਿਆਪਕਾਂ ਦੀ ਸੇਵਾ ਤੇ ਤਜਰਬੇ ਦਾ ਕੋਈ ਧਿਆਨ ਰੱਖਿਆ ਗਿਆ। ਇਹੋ ਜਿਹੀ ਭਰਤੀ ਬਾਹਰਲੇ ਲੋਕਾਂ ਨੂੰ ਲਿਆਉਣ ਲਈ ਰਸਤਾ ਖੋਲ੍ਹ ਰਹੀ ਹੈ, ਜੋ ਨਾ ਇੱਥੋਂ ਦੇ ਲੋਕਾਂ ਨੂੰ ਸਮਝਦੇ ਹਨ ਤੇ ਨਾ ਹੀ ਇੱਥੋਂ ਦੀ ਬੋਲੀ ਨੂੰ। ਇਹ ਕਾਲਜ ਪੰਜਾਬੀ ਲੋਕਾਂ ਦੀ ਭਲਾਈ ਲਈ ਬਣਾਏ ਗਏ ਸਨ, ਜਿਨ੍ਹਾਂ ਲਈ ਪਿੰਡਾਂ ਨੇ ਆਪਣੀ ਪੰਚਾਇਤੀ ਜ਼ਮੀਨ ਵੀ ਦਾਨ ਕੀਤੀ ਸੀ ਤੇ ਪੰਜਾਬ ਸਰਕਾਰ ਨੇ ਪੈਸਾ ਲਾ ਕੇ ਇਹਨਾਂ ਕਾਲਜਾਂ ਦੀ ਉਸਾਰੀ ਕਰਵਾਈ ਸੀ। ਬਾਅਦ ਵਿੱਚ ਇਹ ਕਾਲਜ ਯੂਨੀਵਰਸਿਟੀ ਨੂੰ ਸੌਂਪ ਦਿੱਤੇ ਗਏ ਤੇ ਪੰਜਾਬ ਸਰਕਾਰ ਵੱਲੋਂ ਹਰ ਸਾਲ ਇਹਨਾਂ ਕਾਲਜਾਂ ਨੂੰ ਚਲਾਉਣ ਵਾਸਤੇ ਫੰਡ ਦਿੱਤਾ ਜਾਂਦਾ। ਚੋਣਾਂ ਦੌਰਾਨ ਆਮ ਆਦਮੀ ਪਾਰਟੀ ਵੱਲੋਂ ਇਹਨਾਂ ਕਾਲਜਾਂ ਨੂੰ ਪੰਜਾਬ ਸਰਕਾਰ ਦੇ ਹਵਾਲੇ ਕਰਨ ਦਾ ਵਾਅਦਾ ਕੀਤਾ ਗਿਆ ਸੀ, ਪਰ ਹੁਣ ਤੱਕ ਕੋਈ ਕਦਮ ਨਹੀਂ ਚੁੱਕਿਆ ਗਿਆ। ਇਸ ਦੇ ਉਲਟ ਯੂਨੀਵਰਸਿਟੀ ਵੱਲੋਂ ਨਵੀਆਂ ਭਰਤੀਆਂ ਰਾਹੀਂ ਸਾਨੂੰ ਨੌਕਰੀ ਤੋਂ ਬਾਹਰ ਕੱਢਣ ਦੀ ਤਿਆਰੀ ਕੀਤੀ ਜਾ ਰਹੀ ਹੈ। 100 ਅੰਕਾਂ ਵਾਲਾ ਇੰਟਰਵਿਊ ਰੱਖ ਕੇ ਭਰਤੀ ਪ੍ਰਕਿਰਿਆ ਨੂੰ ਪੂਰੀ ਤਰ੍ਹਾਂ ਢਿੱਲਾ ਤੇ ਪੱਖਪਾਤੀ ਬਣਾਇਆ ਗਿਆ। ਅਸੀਂ ਇਹ ਸਾਫ਼ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਨਵੀਂ ਭਰਤੀਆਂ ਨਾਲ ਕੋਈ ਵਿਰੋਧ ਨਹੀਂ ਆ, ਪਰ ਸਾਡੀ ਮੰਗ ਇਹ ਹੈ ਕਿ ਜੋ ਅਧਿਆਪਕ ਪਹਿਲਾਂ ਤੋਂ ਇਹਨਾਂ ਕਾਲਜਾਂ ਵਿੱਚ ਸੇਵਾਵਾਂ ਨਿਭਾ ਰਹੇ ਨੇ, ਯੋਗਤਾ ਰੱਖਦੇ ਨੇ ਅਤੇ ਸਾਲਾਂ ਤੋਂ ਇਹਨਾਂ ਦੀ ਸੇਵਾ ਕਰ ਰਹੇ ਨੇ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਦੂਜੀ, ਨਵੀਂ ਭਰਤੀ ਵਿੱਚ ਪੰਜਾਬੀ ਭਾਸ਼ਾ ਦੀ ਜਾਣਕਾਰੀ ਘੱਟੋ ਘੱਟ 10ਵੀਂ ਭਾਸ਼ਾ ਜਮਾਤ ਤੱਕ ਲਾਜ਼ਮੀ ਹੋਵੇ। ਤੀਜਾ, ਸੂਬੇ ਦੇ ਨਿਵਾਸੀਆਂ ਨੂੰ ਤਰਜੀਹ ਦਿੱਤੀ ਜਾਵੇ, ਖਾਸ ਕਰਕੇ ਇਹਨਾਂ ਪਿੰਡਾਂ ਵਿੱਚ ਸਥਿਤ ਕਾਲਜਾਂ ਲਈ ਜਿੱਥੇ ਸਥਾਨਕ ਬੋਲੀ ਵਿੱਚ ਇਹ ਪਾਠ ਪੜ੍ਹਾਉਣਾ ਜ਼ਰੂਰੀ ਹੈ। ਚੌਥਾ, ਜ਼ਿਕਰਯੋਗ ਹੈ ਕਿ ਇਹ ਮਸਲਾ ਕੇਂਦਰ ਰਾਜ ਸਬੰਧਾਂ ਨਾਲ ਸੰਬੰਧਿਤ ਹੈ, ਵਿਸ਼ੇਸ਼ ਤੌਰ ਤੇ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਸਰਕਾਰ ਦੇ ਅਧਿਕਾਰਾਂ ਅਤੇ ਉਚੇਚੇ ਤੌਰ ਤੇ ਚੰਡੀਗੜ੍ਹ ਕੇਂਦਰ ਸ਼ਾਸਤ ਪ੍ਰਦੇਸ਼ ਤੇ ਪੰਜਾਬ ਦੇ ਸੂਬੇ ਦੇ ਅਧਿਕਾਰਾਂ ਨਾਲ ਸੰਬੰਧਿਤ ਹੈ। ਅਸੀਂ ਤੁਹਾਡੇ ਤੋਂ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਹਮੇਸ਼ਾ ਦੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਰੱਖਿਆ ਲਈ ਸਾਡਾ ਸਾਥ ਦਿਓ ਤੇ ਲੋਕਾਂ ਤੱਕ ਸਾਥ ਪਹੁੰਚਾਓ। ਸਰਕਾਰ ਤੇ ਯੂਨੀਵਰਸਿਟੀ ਉੱਤੇ ਦਬਾਅ ਪਾਓ ਕਿ ਸਾਡੀਆਂ ਸਾਰੀਆਂ ਨੌਕਰੀਆਂ ਨੂੰ ਬਚਾਇਆ ਜਾ ਸਕੇ। ਹੁਣ ਇਹ ਜਿਹੜੇ ਕਾਲਜ ਨੇ 6, ਇਹ ਕਾਲਜ ਨੇ ਮੋਹਨ ਕੇ ਹਠਾਰ, ਗੁਰੂ ਹਰਸਹਾਇ ਫਿਰੋਜ਼ਪੁਰ, ਮੋਹਕਮ ਖਾਂ ਵਾਲਾ ਫਿਰੋਜ਼ਪੁਰ, ਸਿੱਖਾਂ ਵਾਲਾ ਮੁਕਤਸਰ, ਨਿਹਾਲ ਸਿੰਘ ਕਾਲਜ ਦੇ ਵਿੱਚ ਉਹ ਮੋਗਾ ਦੇ ਦੀ ਅਤੇ ਧਰਮਕੋਟ ਮੋਗਾ ਅਤੇ ਬਲਾਚੌਰ ਇਹ ਨਵਾਂਸ਼ਹਿਰ, ਇਹ 6 ਕਾਲਜ ਨੇ। ਔਰ 6 ਕਾਲਜਾਂ ਦੇ ਵਿੱਚ ਜਿਹੜੇ ਇਸ ਟਾਈਮ ਜਿਹੜੇ ਪ੍ਰੋਫੈਸਰ ਨੇ, ਸਹਾਇਕ ਪ੍ਰੋਫੈਸਰ, ਉਹ ਪੜ੍ਹਾ ਰਹੇ ਨੇ। ਇਹਨਾਂ ਕਾਲਜਾਂ ਵਿੱਚ ਪੜ੍ਹਾ ਰਹੇ ਟੀਚਰਾਂ ਨੂੰ ਤੇ ਜਿਨ੍ਹਾਂ ਹੋਰ ਜਿਹੜੇ ਲੋਕ ਅਪਲਾਈ ਕਰ ਰਹੇ ਨੇ, ਉਹਨਾਂ ਨੂੰ ਖਦਸ਼ਾ ਵਾ ਕਿ ਉਹਨਾਂ ਦੇ ਨਾਲ ਜਿਹੜਾ ਵਾ ਉਹ ਧੱਕਾ ਹੋ ਸਕਦਾ। ਹੁਣ ਇਸ ਲੈ ਕੇ ਬਹੁਤ ਸਾਰੇ ਜਿਹੜੇ ਇਹਨਾਂ ਕਾਲਜਾਂ ਦੇ ਪ੍ਰੋਫੈਸਰ ਨੇ, ਉਹ ਪੰਜਾਬ ਸਰਕਾਰ ਨੂੰ ਮਿਲਣਾ ਵੀ ਚਾਹੁੰਦੇ ਸੀ, ਲੇਕਿਨ ਇਹਨਾਂ ਦਾ ਦੋਸ਼ ਹੈ ਕਿ ਪੰਜਾਬ ਸਰਕਾਰ ਦਾ ਕੋਈ ਵੀ ਐਮਐਲਏ ਜਾਂ ਮੰਤਰੀ ਉਹਨਾਂ ਨੂੰ ਮਿਲਣ ਦਾ ਮੌਕਾ ਹੀ ਨਹੀਂ ਦੇ ਰਿਹਾ, ਉਹਨਾਂ ਦੀ ਗੱਲ ਵੀ ਸੁਣਨ ਨੂੰ ਕੋਈ ਤਿਆਰ ਨਹੀਂ ਹੈ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਸਿਵਾਏ ਸ਼੍ਰੋਮਣੀ ਅਕਾਲੀ ਦਲ ਤੋਂ ਇਲਾਵਾ ਹੋਰ ਕਿਸੇ ਪਾਰਟੀ ਨੇ ਇਸ ਮਸਲੇ ਤੇ ਗੱਲ ਹੀ ਨਹੀਂ ਕੀਤੀ। ਨਾ ਹੀ ਕਾਂਗਰਸ ਪਾਰਟੀ ਦੇ ਪ੍ਰਧਾਨ, ਨਾ ਹੀ ਵਿਰੋਧੀ ਧਿਰ ਨੇਤਾ, ਨਾ ਹੀ ਕਿਸੇ ਕਾਂਗਰਸ ਪਾਰਟੀ ਦੇ ਐਮਐਲਏ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ, ਉਹ ਵੀ ਇਸ ਮਸਲੇ ਦੇ ਵਿੱਚ ਚੁੱਪ ਨੇ। ਔਰ ਜਿੱਥੋਂ ਤੱਕ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦਾ ਸਵਾਲ ਆ, ਉਹ ਵੀ ਇਸ ਮਸਲੇ ਦੇ ਵਿੱਚ ਘੇਸਲ ਮਾਰ ਕੇ ਬੈਠੇ ਹੋਏ ਨੇ। ਹੁਣ ਸਵਾਲ ਹੈ ਕਿ ਜੇ ਪੰਜਾਬ ਦੇ ਕਾਲਜ ਆ, ਪੰਜਾਬ ਸਰਕਾਰ ਹੀ ਫੰਡਿੰਗ ਦੇ ਰਹੀ ਹੈ, ਤੇ ਫਿਰ ਪੰਜਾਬ ਦੇ ਲੋਕਾਂ ਨੂੰ ਹੀ ਤਰਜੀਹ ਮਿਲਣੀ ਚਾਹੀਦੀ ਹੈਗੀ ਹੈ। 100 ਨੰਬਰ ਦੀ ਜਿਹੜੀ ਇੰਟਰਵਿਊ ਆ, ਉਹਦੇ ਨਾਲ ਪੰਜਾਬੀ ਭਾਸ਼ਾ ਦਾ ਜਿਹੜੀ ਵੀ ਉਹ ਲਾਜ਼ਮੀ ਹੋਣੀ ਚਾਹੀਦੀ ਹੈ ਔਰ ਜਿਹੜੇ ਇੱਥੇ ਸਹਾਇਕ ਪ੍ਰੋਫੈਸਰ ਪੜ੍ਹਾ ਰਹੇ ਨੇ, ਉਹਨਾਂ ਨੂੰ ਵੀ ਜਿਹੜਾ ਵਾ ਨਵੀਂ ਭਰਤੀ ਦੇ ਵਿੱਚ ਉਹਨਾਂ ਵਾਸਤੇ ਵੀ ਕੁਝ ਨਾ ਕੁਝ ਜਿਹੜਾ ਵਾ ਉਹ ਕੋਟਾ ਫਿਕਸ ਕਰਨਾ ਚਾਹੀਦਾ ਸੀ। ਹੁਣ ਸਵਾਲ ਸਭ ਤੋਂ ਵੱਡੀ ਗੱਲ ਹੈ ਕਿ ਆਖਰ ਪੰਜਾਬ ਸਰਕਾਰ ਕਿਉਂ ਚੁੱਪ ਆ? ਪੰਜਾਬ ਦਾ ਉਚੇਰੀ ਸਿੱਖਿਆ ਵਿਭਾਗ ਕਿਉਂ ਚੁੱਪ ਆ? ਔਰ ਪਹਿਲਾਂ ਵੀ ਚਾਹੇ ਪੰਜਾਬ ਪੁਲਿਸ ਹੋਵੇ, ਚਾਹੇ ਬਿਜਲੀ ਬੋਰਡ ਹੋਵੇ ਜਾਂ ਫਿਰ ਪੰਜਾਬ ਦੇ ਪਸ਼ੂ ਪਾਲਣ ਵਿਭਾਗ ਜਾਂ ਹੋਰ ਵਿਭਾਗਾਂ ਦੇ ਵਿੱਚ ਵੀ ਪੰਜਾਬੀਆਂ ਦੇ ਮੁਕਾਬਲੇ ਜਿਹੜੇ ਨੇ ਉਹ ਗੈਰ ਪੰਜਾਬੀ ਜਿਹੜੇ ਲੋਕ ਨੇ, ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਭਰਤੀ ਹੋ ਰਹੇ ਨੇ। ਤੇ ਹੁਣ ਫਿਰ ਬਹੁਤ ਸਾਰੇ ਲੋਕਾਂ ਨੂੰ ਖਦਸ਼ਾ, ਖਾਸ ਕਰਕੇ ਜਿਹੜੇ ਇਹਨਾਂ 6 ਕਾਲਜਾਂ ਵਿੱਚ ਆਰਜ਼ੀ ਤੌਰ ਤੇ ਪੜ੍ਹਾ ਰਹੇ ਸਹਾਇਕ ਪ੍ਰੋਫੈਸਰ, ਉਹਨਾਂ ਦਾ ਵੀ ਖਦਸ਼ਾ ਕਿ ਜਿਹੜੀ ਸਿਰਫ ਤੇ ਸਿਰਫ 100 ਨੰਬਰ ਦੀ ਇੰਟਰਵਿਊ ਰੱਖੀ ਹੈ ਔਰ 83 ਸਹਾਇਕ ਪ੍ਰੋਫੈਸਰ ਰੱਖਣੇ ਜਾਣੇ ਨੇ, ਉਹ ਸਿਰਫ ਬਾਹਰਲੇ ਲੋਕਾਂ ਨੂੰ ਹੀ ਭਰਤੀ ਕਰਨ ਵਾਸਤੇ ਇੱਕ ਰਾਹ ਅਪਣਾਇਆ। ਔਰ ਪੰਜਾਬ ਸਰਕਾਰ ਕਿਉਂ ਚੁੱਪ ਆ? ਇਹਦਾ ਜਵਾਬ ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਨੇ ਕਿ ਆਖਰ ਜਿਸ ਕਾਲਜ ਪੰਜਾਬ ਦੀਆਂ ਪੰਚਾਇਤਾਂ ਨੇ ਆਪਣੀਆਂ ਜ਼ਮੀਨਾਂ ਦੇ ਕੇ ਕਾਲਜ ਬਣਾਏ ਨੇ, ਸਰਕਾਰ ਦੇ ਪੈਸੇ ਨਾਲ ਬਿਲਡਿੰਗ ਬਣੀਆਂ, 3000 ਦੇ ਕਰੀਬ ਉੱਥੇ ਵਿਦਿਆਰਥੀ ਪੜ੍ਹਦਾ, 100 ਦੇ ਕਰੀਬ ਜਿਹੜੇ ਟੀਚਰ ਪੜ੍ਹਾ ਰਹੇ ਨੇ, ਤੇ ਫਿਰ ਉੱਥੇ ਪੰਜਾਬੀ ਭਾਸ਼ਾ ਜਿਹੜੀ ਆ ਉਹ ਲਾਜ਼ਮੀ ਕਿਉਂ ਨਹੀਂ ਆ? ਕਿਉਂ ਨਹੀਂ ਜਿਹੜੀ ਨਵੀਂ ਭਰਤੀ ਹੋ ਰਹੀ ਆ ਉਹਦੇ ਵਾਸਤੇ ਪਹਿਲਾਂ ਪੰਜਾਬੀ ਭਾਸ਼ਾ ਦਾ ਜਿਹੜਾ ਟੈਸਟ ਆ ਉਹ ਲਾਜ਼ਮੀ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤਾ ਗਿਆ ਸੀ। ਲੇਕਿਨ ਹੁਣ ਇਹਨਾਂ ਟੀਚਰਾਂ ਦਾ ਖਦਸ਼ਾ ਔਰ ਰੋਸ ਵੀ ਆ, ਦੋਸ਼ ਵੀ ਆ ਕਿ ਨਾ ਤੇ ਪੰਜਾਬ ਦੇ ਸਿੱਖਿਆ ਮੰਤਰੀ ਤੇ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੂੰ ਮਿਲਣ ਦਾ ਸਮਾਂ ਦੇ ਰਹੇ ਨੇ। ਪਰ ਪੰਜਾਬ ਨਾਲ ਧੱਕਾ ਸ਼ਾਇਦ ਪੰਜਾਬੀ ਨਾ ਹੀ ਬਰਦਾਸ਼ਤ ਕਰਨ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।